ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਥੋੜੇ ਦਿਨ ਹੋ ਗਏ ਆ ਸ਼ਹੀਦੀ ਦਿਨ ਮਨਾ ਕੇ ਹਟੇ ਆ। ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਵਾਸਤੇ ਚਾਰ ਪੁੱਤ ਵਾਰੇ ਨੇ। ਪੰਜਵੀਂ ਮਾਂ ਵਾਰੀ ਸਾਡੇ ਤੋਂ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਵਿਦਵਾਨ ਲਿਖਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਆਓ ਕਲਗੀਆਂ ਵਾਲੇ ਪਾਤਸ਼ਾਹ ਦੀ ਹੋਈ ਫਤਿਹ ਦਾ ਜੈਕਾਰਾ ਲਾਈਏ ਤੇ ਕੁਝ ਕਹਿਣ ਦਾ ਬਲ ਬਖਸ਼ੋ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰ ਰਿਹਾ ਸੀ ਕਿ ਆਪਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ, ਉਹਨਾਂ ਯੋਧਿਆਂ ਨੂੰ ਯਾਦ ਕੀਤਾ ਹੈ, ਉਹਨਾਂ ਸੂਰਮਿਆਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਕੇ ਰੱਖ ਦਿੱਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਰਹੰਦ ਦੀ ਧਰਤੀ ਤੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਾਡੇ ਨੌਜਵਾਨ ਜਾਂਦੇ ਨੇ ਤੇ ਜਿਹੜਾ ਸ਼ਰਧਾ ਦੇ ਨਾਲ ਜਾਂਦਾ ਉਹ ਕੁਝ ਲੈ ਆਉਂਦਾ ਏ, ਤੇ ਜਿਹੜਾ ਬੁਲਟ ਤੇ ਪਟਾਕੇ ਪਵਾ ਕੇ ਘਰ ਆ ਜਾਂਦਾ ਉਹ ਖਾਲੀ ਫਿਰ ਆਉਂਦਾ। ਜਿਸ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਜਿੱਦਾਂ ਜਾਂਦਾ ਫਿਰ ਉਦਾਂ ਹੀ ਆਉਂਦਾ। ਇੱਕ ਘਟਨਾ ਮਿਲੀ ਆ ਕਿ ਰੋਪੜ ਦੇ ਲਾਗੇ ਇੱਕ ਇੱਕ ਡਰਾਈਵਰ ਪਰਿਵਾਰ ਹੈ। ਉਹ ਨੌਜਵਾਨ ਗੱਭਰੂ ਜਿਹੜਾ ਟਰੱਕ ਚਲਾਉਂਦਾ ਹੁੰਦਾ ਸੀ, ਪਰ ਇੰਨੀ ਭਾਵਨਾ ਸੀ ਉਸ ਦੇ ਵਿੱਚ ਕਿ ਜਦੋਂ ਵੀ ਉਸਨੇ ਟਰੱਕ ਨੂੰ ਸਟਾਰਟ ਕਰਨਾ ਹੈ ਨਾ, ਉਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ ਹੁੰਦਾ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਦੋਂ ਉਸਨੇ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਿਆ ਕਰਨਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦਿਆਂ ਨੂੰ ਹਮੇਸ਼ਾ ਉਹ ਯਾਦ ਕਰਦਾ ਰਹਿੰਦਾ ਸੀ। ਤੇ ਜਦੋਂ ਵੀ ਉਹਨੇ ਸਟਾਰਟ ਕਰਨਾ, ਟਰੱਕ ਸਟਾਰਟ ਕਰਨਾ, ਸਰਹੰਦ ਆਉਂਦਾ ਸੀ, ਫਤਿਹਗੜ੍ਹ ਸਾਹਿਬ ਆਉਂਦਾ ਸੀ, ਆ ਕੇ ਗੁਰੂ ਘਰ ਵਿੱਚ ਮੱਥਾ ਟੇਕਣਾ, ਆ ਕੇ ਅਰਦਾਸ ਕਰਿਆ ਕਰਨੀ ਕਿ ਸਾਹਿਬਜ਼ਾਦਿਓ ਮੇਰੇ ਉੱਤੇ ਵੀ ਕਿਰਪਾ ਕਰੋ, ਮੇਰਾ ਵੀ ਕਾਰੋਬਾਰ ਚਲਾਓ।
ਕਹਿੰਦੇ ਨੇ ਕਿ ਉਹ ਰੋਜ਼ਾਨਾ ਜਿਹੜੀ ਅਰਦਾਸ ਕਰਦਾ ਰਿਹਾ, ਅਰਦਾਸ ਕਰਦਾ ਰਿਹਾ। ਇੱਕ ਦਿਨ ਕਹਿੰਦੇ ਕਿ ਉਹ ਬੈਠਾ ਹੋਇਆ ਸੀ, ਇਹ ਪਰਿਵਾਰ ਨੇ ਖੁਦ ਘਟਨਾ ਦੱਸੀ ਆ। ਕਹਿੰਦੇ ਕਿ ਅਸੀਂ ਉੱਥੇ ਬੈਠੇ ਰਹੇ, ਰੋਜ਼ਾਨਾ ਕਹਿੰਦਾ ਮੈਂ ਬੈਠਾ ਰਿਹਾ ਕਰਨਾ, ਜਦੋਂ ਵੀ ਬੈਠਾ ਰਿਹਾ ਕਰਨਾ ਤੇ ਮੈਂ ਅਰਦਾਸ ਕਰਿਆ ਕਰਨੀ, ਸਾਹਿਬਜ਼ਾਦੋ ਮੇਰੇ ਤੇ ਕਿਰਪਾ ਕਰੋ, ਘਰ ਦੇ ਵਿੱਚੋਂ ਗਰੀਬੀ ਕੱਢ ਦੋ। ਕਹਿਣ ਲੱਗਾ ਕਿ ਬੈਠਾ ਹੋਇਆ ਸੀ ਤੇ ਮਨ ਦੇ ਵਿੱਚ ਸੋਚਣ ਵਿਚਾਰ ਆਈ ਕਿ ਮੈਂ ਗੱਡੀ ਜਿਹੜੀ ਆ ਆਪਣੀ ਪਾ ਲੈਣੀ ਆ। ਉਹ ਕਹਿੰਦਾ ਅੱਗੇ, ਕਹਿੰਦਾ ਭਾਈ ਸਾਹਿਬ ਮੈਂ ਗੱਡੀ ਫਿਰ ਨਵੀਂ ਲੈਣ ਦੀ ਸੋਚ ਲਈ, ਟਰੱਕ ਨਵਾਂ ਲੈ- ਲੈਣ ਵਾਸਤੇ ਸੋਚ ਲਿਆ ਕਿ ਹੁਣ ਜਿਹੜਾ ਮੈਂ ਟਰੱਕ ਜਿਹੜਾ ਨਵਾਂ ਲੈਣਾ। ਕਹਿੰਦਾ ਕਿ ਜ਼ਮੀਨ ਜਾਇਦਾਦ ਹੈਗੀ ਸੀ ਉਹ ਮੈਂ ਸਾਰੀ ਗਹਿਣੇ ਪਾਤੀ, ਘਰ ਵੀ ਆਪਣਾ ਗਹਿਣੇ ਪਾਤਾ, ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਲੈ ਲਏ, ਉਧਾਰੇ ਚੁੱਕ ਲਏ, ਆੜ੍ਹਤੀਏ ਤੋਂ ਪੈਸੇ ਚੁੱਕ ਲਏ। ਕਹਿੰਦਾ ਪੈਸੇ ਕਰਦੇ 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 ਕਹਿੰਦਾ ਮੈਂ ਛੱਬੀ ਸਤਾਈ ਲੱਖ ਰੁਪਈਆ ਇਕੱਠਾ ਕਰ ਲਿਆ। ਕਹਿੰਦਾ ਨਵਾਂ ਟਰੱਕ ਲੈ ਆਂਦਾ, ਨਵਾਂ ਟਰੱਕ ਲੈ ਆਂਦਾ। ਕਹਿੰਦਾ ਮੈਂ ਘਰ ਦੇ ਵਿੱਚ ਫੋਨ ਕੀਤਾ ਕਿ ਮੈਂ ਘਰ ਦੇ ਵਿੱਚ ਨਹੀਂ ਆਉਣਾ, ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਨੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਨੀ ਆ, ਜਿਨ੍ਹਾਂ ਦੀ ਬਦੌਲਤ ਇਹ ਨਵਾਂ ਟਰੱਕ ਲਿਆ ਏ। ਕਹਿੰਦਾ ਭਾਈ ਸਾਹਿਬ ਅਸੀਂ ਉੱਥੇ ਪਹੁੰਚ ਕੇ ਫਤਿਹਗੜ੍ਹ ਸਾਹਿਬ ਪਹੁੰਚੇ, ਉੱਥੇ ਜਾ ਕੇ ਮੱਥਾ ਟੇਕਿਆ, ਸਾਰਾ ਪਰਿਵਾਰ ਆ ਗਿਆ, ਸ਼ਰੀਕ ਬੰਦੀ ਆ ਗਏ ਨੇ, ਰਿਸ਼ਤੇਦਾਰ ਆ ਗਏ ਨੇ। ਕਹਿੰਦੇ ਕਿ ਅਸੀਂ ਗ੍ਰੰਥੀ ਸਾਹਿਬ ਨੂੰ ਆਖਿਆ ਕਿ ਨਵਾਂ ਟਰੱਕ ਲਿਆਂਦਾ ਏ, ਅਰਦਾਸ ਕਰ ਦੋ। ਕਹਿਣ ਲੱਗਾ ਭਾਈ ਸਾਹਿਬ ਜਦੋਂ ਗ੍ਰੰਥੀ ਸਿੰਘ ਅਰਦਾਸ ਕਰਨ ਲੱਗਾ ਇੱਥੇ ਘਟਨਾ ਵਾਪਰ ਗਈ। ਕਹਿੰਦਾ ਘਟਨਾ ਇਹ ਵਾਪਰ ਗਈ ਕਿ ਗ੍ਰੰਥੀ ਸਿੰਘ ਨੇ ਅਰਦਾਸ ਕਰ ਦਿੱਤੀ ਕਿ ਸਾਹਿਬਜ਼ਾਦਿਓ ਆ ਗੁਰੂ ਘਰ ਦੇ ਪ੍ਰੀਤਵਾਨ ਨੇ ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਆਪ ਜੀ ਨੂੰ ਨਵਾਂ ਟਰੱਕ ਭੇਟ ਕੀਤਾ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਚਾਬੀ ਮੇਰੇ ਹੱਥ ਦੇ ਵਿੱਚ ਸੀ। ਸਾਰੇ ਰਿਸ਼ਤੇਦਾਰ ਆਪਸ ਵਿੱਚ ਗੱਲ ਕਰਨ ਲੱਗ ਪਏ ਕਿ ਗ੍ਰੰਥੀ ਸਿੰਘ ਨੂੰ ਫੜੋ, ਇਹਨੇ ਕੀ ਅਰਦਾਸ ਕਰ ਦਿੱਤੀ। ਅਸੀਂ ਤਾਂ ਅਰਦਾਸ ਕਰਵਾਉਣ ਵਾਸਤੇ ਆਏ ਸੀ ਕਿ ਸਾਡੇ ਕਾਰੋਬਾਰ ਵਿੱਚ ਵਾਧਾ ਹੋਵੇ, ਪਰ ਇਸ ਨੇ ਅਰਦਾਸ ਕਰ ਦਿੱਤੀ ਆ ਕਿ ਸਾਹਿਬਜ਼ਾਦਿਓ ਕਿਰਤ ਕਮਾਈਆਂ ਦੇ ਵਿੱਚੋਂ ਗੁਰੂ ਘਰ ਦੇ ਪ੍ਰੀਤਵਾਨ ਜਿਹੜੇ ਆ ਨਵਾਂ ਟਰੱਕ ਚੜਾਉਣ ਲੱਗੇ ਨੇ। ਕਹਿੰਦਾ ਭਾਈ ਸਾਹਿਬ ਚਾਬੀ ਹੱਥ ਦੇ ਵਿੱਚ ਸੀ ਤੇ ਮੈਂ ਉਹ ਚਾਬੀ ਫੜ ਕੇ ਫਿਰ ਗੋਲਕ ਦੇ ਉੱਤੇ ਰੱਖ ਦਿੱਤੀ। ਕਹਿਣ ਲੱਗੇ ਕਿ ਸਾਹਿਬਜ਼ਾਦਿਆਂ ਨੇ ਅੱਜ ਤੱਕ ਕੁਝ ਨਹੀਂ ਮੰਗਿਆ, ਇਹਨਾਂ ਨੇ ਮੇਰੇ ਤੋਂ ਹੁਣ ਟਰੱਕ ਮੰਗ ਲਿਆ, ਹੁਣ ਮੈਂ ਟਰੱਕ ਵਾਪਸ ਨਹੀਂ ਲੈਣਾ। ਕਹਿੰਦੇ ਗ੍ਰੰਥੀ ਸਿੰਘ ਅਰਦਾਸ ਕਰਕੇ ਚਲਾ ਗਿਆ ਤੇ ਪਰਿਵਾਰ ਜਿਹੜੇ ਸਾਰੇ ਰਿਸ਼ਤੇਦਾਰ ਆਖਣ ਲੱਗ ਪਏ ਕਿ ਫੜੋ ਗ੍ਰੰਥੀ ਨੂੰ, ਇਹਨੇ ਕੀ ਅਰਦਾਸ ਕਰ ਦਿੱਤੀ ਆ। ਤੇ ਕਹਿੰਦੇ ਕਿ ਉਸਨੇ ਸਾਰਿਆਂ ਨੂੰ ਰੋਕ ਦਿੱਤਾ ਕਿ ਸਾਹਿਬਜ਼ਾਦਿਆਂ ਨੇ ਟਰੱਕ ਲੈ ਕੇ ਦਿੱਤਾ ਸੀ ਤੇ ਸਾਹਿਬਜ਼ਾਦਿਆਂ ਨੇ ਰੱਖ ਲਿਆ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਭਾਈ ਸਾਹਿਬ ਸਾਰੇ ਰਿਸ਼ਤੇਦਾਰ ਕਹਿਣ ਲੱਗ ਪਏ, ਕਹਿੰਦੇ ਤੂੰ ਇੰਨਾ ਕਰਜ਼ਾ ਚੁੱਕਿਆ ਏ, ਘਰ ਵੀ ਗਹਿਣੇ ਰੱਖ ਦਿੱਤਾ, ਪੈਲੀ ਵੀ ਗਹਿਣੇ ਰੱਖ ਦਿੱਤੇ, ਹੁਣ ਇੰਨੇ ਪੈਸੇ ਲਿਆਏਗਾ ਕਿੱਥੋਂ? ਆਪਾਂ ਗ੍ਰੰਥੀ ਸਿੰਘ ਨੂੰ ਕਹਿ ਦਿੰਦੇ ਆ, ਉਹ ਅਰਦਾਸ ਜਿਹੜੀ ਆ ਦੁਬਾਰਾ ਕਰ ਦਿੰਦਾ ਏ। ਤੇ ਉਹ ਕਹਿਣ ਲੱਗਾ, ਬੜੇ ਸੋਹਣੇ ਜਵਾਬ ਦਿੱਤਾ, ਕਹਿੰਦਾ ਨਹੀਂ, ਹੁਣ ਜਿਹੜੀ ਭੇਟਾ ਹੋ ਗਈ ਆ ਹੋ ਗਈ ਆ। ਕਹਿਣ ਲੱਗੇ ਸਾਰਾ ਪਰਿਵਾਰ ਜਿਹੜਾ ਨਾਰਾਜ਼ ਹੋ ਗਿਆ। ਕਹਿੰਦਾ ਘਰ ਵਾਲੀ ਵੀ ਛੱਡ ਕੇ ਚਲੀ ਗਈ, ਪੇਕਿਆਂ ਨੂੰ ਚਲੀ ਗਈ, ਬੱਚੇ ਵੀ ਛੱਡ ਕੇ ਚਲੇ ਗਏ, ਘਰ ਮੇਰੇ ਤੋਂ ਖੁੱਸ ਗਿਆ। ਤੇ ਕਹਿਣ ਲੱਗ ਪਈ ਹੁਣ ਘਰ ਨਹੀਂ ਵੜਨਾ ਆ ਕੇ। ਕਹਿਣ ਲੱਗਾ ਸਾਰੇ ਰਿਸ਼ਤੇਦਾਰ ਪਰਿਵਾਰ ਜਿਹੜਾ ਨਾਰਾਜ਼ ਹੋ ਗਿਆ, ਸਾਰੇ ਚਲੇ ਗਏ। ਕਹਿਣ ਲੱਗਾ ਕਿ ਮੈਂ ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਨ ਲੱਗ ਪਿਆ, ਕਲਗੀਆਂ ਵਾਲੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਲੱਗ ਪਿਆ, ਤੇ ਮੈਂ ਇਹ ਕਿਹਾ ਸੀ ਕਿ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਪਿਆਰਿਓ ਜਪੋ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਕਹਿੰਦਾ ਪਿਆਰਿਓ ਮੈਂ ਰੋ ਰੋ ਕੇ ਇਹ ਕਹਿ ਰਿਹਾ ਸੀ ਕਿ ਜੱਗ ਭਾਵੇਂ ਸਾਰਾ ਰੁੱਸ ਜੇ, ਘਰ ਵਾਲੀ ਰੁੱਸ ਜਾਵੇ, ਰਿਸ਼ਤੇਦਾਰ ਰੁੱਸ ਜਾਣ, ਸਾਹਿਬਜ਼ਾਦਿਓ ਕਲਗੀਆਂ ਵਾਲੇ ਪਾਤਸ਼ਾਹ ਜੀਓ ਤੁਸੀਂ ਨਾ ਮੇਰੇ ਤੋਂ ਰੁੱਸਿਆ ਜੇ।
ਕਹਿਣ ਲੱਗਾ, ਭਾਈ ਸਾਹਿਬ, ਸ਼ਾਮਾਂ ਦਾ ਸਮਾਂ ਹੋਇਆ, ਸੰਧਿਆ ਦਾ ਵੇਲਾ ਹੋਇਆ ਤੇ ਮੈਂ ਗੰਗਾ ਦੇ ਕੋਲ ਬੈਠਾ ਸੀ। ਕਹਿੰਦਾ ਜਿੱਥੋਂ ਪੈਰ ਧੋਏ ਤੇ ਮੈਂ ਉੱਥੇ ਬੈਠਾ ਸੀ, ਉੱਥੇ ਬੈਠਾ ਹੋਇਆ ਸੀ ਤੇ ਸੋਚਦਾ ਪਿਆ ਸੀ ਕਿ ਹੁਣ ਇੰਨਾ ਕਰਜ਼ਾ ਜਿਹੜਾ ਹੈ ਉਹ ਕਿੱਦਾਂ ਮੈਂ ਉਤਾਰਾਂਗਾ। ਪੈਲੀ ਵੀ ਗਹਿਣੇ ਦਿੱਤੀ ਹੋਈ ਆ, ਘਰ ਵੀ ਗਹਿਣੇ ਆ, ਤੇ ਇੰਨਾ ਜਿਹੜਾ ਪੈਸਾ ਕਿੱਥੋਂ ਆਵੇਗਾ। ਕਹਿੰਦਾ ਭਾਈ ਸਾਹਿਬ, ਹਜੇ ਮੈਂ ਸੋਚ ਹੀ ਰਿਹਾ ਸੀ ਕਿ ਬਹੁਤ ਦੋ ਬੱਚੇ ਜਿਹੜੇ ਬਹੁਤ ਸੁੰਦਰ, ਕਹਿੰਦਾ ਨੂਰ ਚਿਹਰੇ ਦੇ ਉੱਤੇ ਬਹੁਤ ਸੀ, ਦੇਖਿਆ ਨਹੀਂ ਜਾ ਰਿਹਾ ਸੀ, ਝੱਲਿਆ ਨਹੀਂ ਜਾ ਰਿਹਾ ਸੀ। ਦੋ ਬੱਚੇ ਛੋਟੇ ਛੋਟੇ ਬੱਚੇ ਆਏ, ਹੱਥ ਦੇ ਵਿੱਚ ਉਹਨਾਂ ਦੇ ਬੈਗ। ਕਹਿਣ ਲੱਗਾ, ਆ ਕੇ ਮੈਨੂੰ ਕਹਿਣ ਲੱਗੇ, ਭਾਈ ਸਾਹਿਬ ਕਿੰਨਾ ਕੁ ਚਿਰ ਤੁਸੀਂ ਇੱਥੇ ਬੈਠੇ ਜੇ? ਕਹਿਣ ਲੱਗਾ, ਜੀ ਮੈਂ ਇੱਥੇ ਬੈਠਾ। ਕਹਿਣ ਲੱਗੇ, ਜੀ ਆ ਸਾਡਾ ਬੈਗ ਸਾਂਭ ਕੇ ਰੱਖਿਆ ਜੇ, ਸਾਡੇ ਪਿਤਾ ਜੀ ਇੱਧਰ ਨੂੰ ਗਏ ਨੇ, ਅਸੀਂ ਆਪਣੇ ਪਿਤਾ ਜੀ ਨੂੰ ਲੱਭ ਲਈਏ। ਕਹਿਣ ਲੱਗਾ, ਮੈਂ ਤੇ ਦੁਖੀ ਜਿਹਾ ਹੋ ਕੇ ਬੈਠਾ ਹੋਇਆ ਸੀ ਤੇ ਮੈਂ ਕਹਿ ਦਿੱਤਾ, ਬੱਚਿਓ ਬੈਗ ਇੱਥੇ ਰੱਖ ਜਾਓ, ਕੋਈ ਗੱਲ ਨਹੀਂ, ਮੈਂ ਇੱਥੇ ਬੈਠਾ ਹੋਇਆ। ਕਹਿਣ ਲੱਗਾ, ਪਿਆਰਿਓ ਮੈਂ ਬੈਠਾ ਰਿਹਾ। ਕਹਿੰਦਾ ਕਿ ਰਾਤ ਪੈ ਗਈ ਤੇ ਇੰਨੇ ਚਿਰ ਨੂੰ ਪ੍ਰਬੰਧਕ ਕਮੇਟੀ ਦੇ ਆ ਗਏ ਨੇ ਲੋਕ, ਗ੍ਰੰਥੀ ਸਿੰਘ ਆ ਗਿਆ ਤੇ ਕਹਿਣ ਲੱਗ ਪਏ, ਇਹ ਤੇ ਉਹੀ ਆ ਸਵੇਰ ਵਾਲਾ ਜਿੰਨ ਤੋਂ ਸਾਰੇ ਪਰਿਵਾਰ ਨਾਰਾਜ਼ ਹੋ ਕੇ ਗਏ ਨੇ। ਉਹ ਕਹਿਣ ਲੱਗੇ, ਪਿਆਰਿਓ ਹਜੇ ਤੱਕ ਤੁਸੀਂ ਗਏ ਨਹੀਂ ਜੇ? ਕਹਿਣ ਲੱਗਾ, ਨਹੀਂ ਜੀ, ਘਰ ਦੇ ਸਾਰੇ ਨਾਰਾਜ਼ ਹੋ ਗਏ ਨੇ, ਰਿਸ਼ਤੇਦਾਰ ਸਾਕ ਬੰਧੀ ਨਾਰਾਜ਼ ਹੋ ਗਏ ਨੇ, ਘਰ ਵਾਲੀ ਨਾਰਾਜ਼ ਹੋ ਗਈ ਆ, ਤੇ ਮੈਂ ਦੋ ਬੱਚਿਆਂ ਨੂੰ ਉਡੀਕਦਾ ਪਿਆ, ਆ ਬੈਗ ਜਿਹੜਾ ਮੈਨੂੰ ਫੜਾ ਗਏ ਨੇ। ਉਹ ਕਹਿੰਦੇ ਅਸੀਂ ਆਪਣੇ ਪਿਤਾ ਨੂੰ ਲੱਭਦੇ ਪਏ ਆ। ਕਹਿਣ ਲੱਗਾ, ਜਦੋਂ ਉਹ ਆ ਜਾਣਗੇ ਬੱਚੇ, ਮੈਂ ਉਹਨਾਂ ਦਾ ਬੈਗ ਜਿਹੜਾ ਉਹਨਾਂ ਨੂੰ ਫੜਾ ਕੇ ਤੇ ਮੈਂ ਚਲਾ ਜਾਵਾਂਗਾ। ਕਹਿੰਦਾ ਕਿ ਜੇ ਤੁਸੀਂ ਜ਼ਿੰਮੇਵਾਰੀ ਲੈ ਲੋਗੇ ਤੇ ਬੈਗ ਜਿਹੜਾ ਤੁਸੀਂ ਫੜ ਲਓ, ਮੈਂ ਜਾਣਾ। ਕਹਿਣ ਲੱਗਾ, ਬੱਚੇ ਕਿੱਡੇ ਕੁ ਸੀ? ਕਹਿੰਦਾ ਬੱਚੇ ਛੋਟੇ ਛੋਟੇ ਬੱਚੇ ਸੀ, ਕੋਈ ਉਮਰ ਹੈਗੀ ਸੀ ਉਹਨਾਂ ਦੀ, ਕਿਸੇ ਇੱਕ ਦੀ ਛੇ ਸਾਲ ਸੀ ਤੇ ਇੱਕ ਦੀ ਅੱਠ ਨੌ ਸਾਲ ਦੀ ਉਮਰ ਸੀ। ਕਹਿੰਦਾ ਛੋਟੇ ਛੋਟੇ ਬੱਚੇ ਸੀ, ਚਿਹਰੇ ਤੇ ਨੂਰ ਸੀ, ਝੱਲਿਆ ਨਹੀਂ ਜਾ ਰਿਹਾ ਸੀ, ਸਿਰ ਦੇ ਉੱਤੇ ਦਮਾਲੇ ਸਜੇ ਸਨ, ਕਲਗੀਆਂ ਸਜੀਆਂ ਸਨ। ਕਹਿਣ ਲੱਗ ਪਿਆ ਕਿ ਆ ਬੈਗ ਮੈਨੂੰ ਫੜਾ ਕੇ ਚੱਲ ਗਏ ਨੇ। ਕਹਿਣ ਲੱਗੇ ਸਾਡੇ ਪਿਤਾ ਜੀ ਇੱਧਰ ਨੂੰ ਗਏ ਨੇ।
ਕਹਿੰਦਾ ਕਿ ਉਹ ਬੈਗ ਲੈ ਕੇ ਕਮੇਟੀ ਵਾਲੇ ਦਫ਼ਤਰ ਦੇ ਵਿੱਚ ਚਲੇ ਗਏ। ਜਦੋਂ ਦਫ਼ਤਰ ਦੇ ਵਿੱਚ ਚਲੇ ਗਏ, ਸਾਰੇ ਸੋਚਣ ਲੱਗ ਪਏ, ਇੱਕ ਵਾਰ ਬੈਗ ਖੋਲ ਕੇ ਤਾਂ ਵੇਖੀਏ ਇਹਦੇ ਵਿੱਚ ਹੈ ਕੀਗਾ। ਕਹਿੰਦੇ ਦੇਖਣ ਵਾਲੇ ਸਾਰੇ ਦੇਖਦੇ ਰਹਿ ਗਏ। ਜਦੋਂ ਬੈਗ ਖੋਲਿਆ, ਬੈਗ ਸਾਰਾ ਨੋਟਾਂ ਦੇ ਨਾਲ ਭਰਿਆ ਹੋਇਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਸਾਰਾ ਬੈਗ ਜਿਹੜਾ ਨੋਟਾਂ ਦੇ ਨਾਲ ਭਰਿਆ ਹੋਇਆ ਸੀ। ਕਹਿਣ ਲੱਗੇ, ਫਿਰ ਉਹਨਾਂ ਕਮ- ਪ੍ਰਬੰਧਕ ਕਮੇਟੀ ਨੇ ਪੁੱਛਿਆ ਕਿ ਬੱਚੇ ਕਿੱਦਾਂ ਦੇ ਸਨ? ਕਹਿਣ ਲੱਗਾ ਕਿ ਬੱਚੇ ਬਹੁਤ ਸੋਹਣੇ ਸਨ, ਚਿਹਰੇ ਤੇ ਨੂਰ ਬੜਾ ਸੀ, ਝੱਲਿਆ ਨਹੀਂ ਜਾ ਰਿਹਾ ਸੀ। ਤੇ ਉਹ ਪੁੱਛਣ ਲੱਗ ਪਏ ਪ੍ਰਬੰਧਕ ਕਮੇਟੀ ਵਾਲੇ ਕਿ ਸਵੇਰੇ ਜਿਹੜਾ ਟਰੱਕ ਭੇਟ ਕੀਤਾ ਹੈ, ਉਹ ਕਿੰਨੇ ਦਾ ਆਇਆ ਸੀ? ਕਹਿਣ ਲੱਗੇ ਜੀ ਛੱਬੀ ਸਤਾਈ ਲੱਖ ਰੁਪਈਆ ਲੱਗ ਗਿਆ ਸੀ। ਕਹਿੰਦੇ ਕਿ ਜਦੋਂ ਉਹਨਾਂ ਨੇ ਪੈਸੇ ਗਿਣੇ ਤੇ ਉਹ ਛੱਬੀ ਲੱਖ ਰੁਪਈਆ ਨਿਕਲਿਆ ਵਿੱਚੋਂ। ਜਦੋਂ ਛੱਬੀ ਲੱਖ ਰੁਪਈਆ ਨਿਕਲਿਆ, ਕਹਿਣ ਲੱਗੇ ਪਿਆਰਿਓ, ਸਾਹਿਬਜ਼ਾਦੇ ਆਏ ਨੇ, ਜਿੰਨਾ ਟਰੱਕ ਦਾ ਮੁੱਲ ਤੁਸੀਂ ਭੇਟ ਕੀਤਾ ਸੀ ਨਾ ਟਰੱਕ, ਓਨਾ ਮੁੱਲ ਜਿਹੜਾ ਤੁਹਾਨੂੰ ਦੇ ਗਏ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਸ਼ਰਧਾ ਲੈ ਕੇ, ਭਾਵਨਾ ਲੈ ਕੇ ਆਉਂਦਾ ਹੈ। ਫਿਰ ਕਹਿਣ ਲੱਗੇ ਕੀ ਕਰਨਾ? ਕਹਿੰਦੇ ਇਹਦਾ ਨਵਾਂ ਟਰੱਕ ਲੈ ਕੇ ਆਓ, ਫਿਰ ਅਰਦਾਸ ਕਰ ਦਿੰਦੇ ਆ। ਕਹਿਣ ਲੱਗੇ ਜੀ ਉਹ ਫਿਰ ਟਰੱਕ ਨਵਾਂ ਲੈ ਕੇ ਆਇਆ। ਉਹ ਵੀ ਟਰੱਕ ਨਵਾਂ ਲੈ ਕੇ ਆਇਆ। ਫਿਰ ਅਰਦਾਸ ਕੀਤੀ ਕਿ ਕਾਰੋਬਾਰਾਂ ਵਿੱਚ ਵਾਧੇ ਹੋਣ। ਅੱਜ ਸਾਹਿਬਜ਼ਾਦਿਆਂ ਦੀ, ਕਲਗੀਆਂ ਵਾਲੇ ਪਾਤਸ਼ਾਹ ਦੀ ਐਡੀ ਕਿਰਪਾ ਹੈ ਕਿ ਉਹ ਰੋਜ਼ਾਨਾ ਹੀ ਜਿਹੜਾ ਫਤਿਹਗੜ੍ਹ ਸਾਹਿਬ ਇੱਕ ਟਰੱਕ ਜਿਹੜਾ ਨਵਾਂ ਚੜਾਉਂਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਰੋਜ਼ਾਨਾ ਜਿਹੜਾ ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਇੱਕ ਟਰੱਕ ਜਿਹੜਾ ਰੋਜ਼ਾਨਾ ਜਿਹੜਾ ਚੜਾਉਂਦਾ ਹੈ। ਜਿਹੜਾ ਰੋਂਦਾ ਰਹਿੰਦਾ ਸੀ, ਕਹਿੰਦਾ ਰਹਿੰਦਾ ਸੀ, ਭਾਣੇ ਦੇ ਵਿੱਚ ਰਹਿੰਦਾ ਸੀ, ਕਹਿੰਦਾ ਹੁੰਦਾ ਸੀ, ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਦਾ ਹੁੰਦਾ ਸੀ ਕਿ ਸਾਹਿਬਜ਼ਾਦਿਓ ਘਰ ਦੇ ਵਿੱਚੋਂ ਗਰੀਬੀ ਕੱਢ ਦੋ। ਕਹਿੰਦੇ ਗੋਡੇ ਗੋਡੇ ਗਰੀਬੀ ਸੀ, ਅੱਜ ਮੋਢੇ ਮੋਢੇ ਅਮੀਰੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗਿਣਤੀ ਕੀਤੀ ਆ, ਅੱਜ ਦੋ ਸੌ ਤਿੰਨ ਸੌ ਟਰੱਕ ਜਿਹੜਾ ਉਹਦਾ ਘਰ ਦੇ ਵਿੱਚ ਚੱਲਦਾ ਪਿਆ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਫਤਿਹਗੜ੍ਹ ਸਾਹਿਬ ਸਰਹੰਦ ਸ਼ਰਧਾ ਭਾਵਨਾ ਦੇ ਨਾਲ ਕਿਤੇ ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਦਾ ਹੈ ਨਾ, ਸਾਹਿਬਜ਼ਾਦੇ ਆਪ ਆਉਂਦੇ ਨੇ ਬੱਚਿਆਂ ਦੇ ਰੂਪ ਦੇ ਵਿੱਚ ਤੇ ਉਹਨਾਂ ਦੀ ਅਰਦਾਸ ਪੂਰੀ ਕਰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡੀ ਜਿਹੜੀ ਭਾਵਨਾ ਜਿਹੜੀ ਆ ਅੰਦਰੋਂ ਹੋਣੀ ਚਾਹੀਦੀ ਆ, ਸਾਡਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ ਹੈ। ਅੱਜ ਕੀ ਆ, ਸਾਡਾ ਅੰਦਰੋਂ ਹਿਰਦਾ ਸਾਫ਼ ਨਹੀਂ ਨਾ। ਅਸੀਂ ਘਰ ਦੇ ਵਿੱਚ ਮਾਂ ਪਿਓ ਨੂੰ ਕਦੇ ਪਾਣੀ ਨਹੀਂ ਪੁੱਛਿਆਗਾ ਤੇ ਗੁਰੂ ਘਰ ਵਿੱਚ ਅਸੀਂ ਆ ਕੇ ਭਾਂਤ ਭਾਂਤ ਦੇ ਪਖੰਡ ਕਰਦੇ ਹਾਂ।
ਮੇਰਾ ਸਾਹਿਬ ਕਹਿੰਦਾ ਹੈ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ ਹੈ, ਜਿਨ੍ਹਾਂ ਸਾਨੂੰ ਇਹ ਸਾਰੀ ਦੁਨੀਆ ਵਿਖਾਈ ਆ। ਤੇ ਅੱਜ ਦੇ ਹੁਕਮਨਾਮੇ ਦੇ ਵਿੱਚ ਵੀ ਆਪਾਂ ਸਰਵਣ ਕੀਤਾ ਹੈ, ਤੁਮ ਦਾਤੇ ਠਾਕੁਰ ਪ੍ਰਤਪਾਲਿਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ, ਸਾਰਿਆਂ ਨੂੰ ਦਾਤਾ ਦੇਣ ਵਾਲਾ ਹੈ। ਮਨੁੱਖ ਦਾਤਾ ਲੈ ਲੈ ਕੇ ਥੱਕ ਜਾਂਦਾ ਏ, ਪਰ ਉਹ ਅਕਾਲ ਪੁਰਖ ਪਰਮਾਤਮਾ ਦਾਤਾ ਦੇਣ ਲੱਗੇ ਥੱਕਦਾ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹਰ ਸਮੇਂ, ਹਰ ਪਲ, ਹਰ ਘੜੀ ਜਿਹੜੀ ਆ ਸਾਡੀ ਪ੍ਰਤਪਾਲਨਾ ਕਰਦਾ ਹੈ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨਾ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਸਾਡੀ ਪ੍ਰਤਪਾਲਨਾ ਕਰਦਾ ਹੈ, ਸਾਨੂੰ ਪਾਲਦੇ ਆ। ਤਾਂ ਹੀ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਚਨ ਫਰਮਾਨ ਕੀਤਾ ਹੈ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰਿਆਂ ਦਾ ਮਾਂ ਪਿਓ ਜਿਹੜਾ ਅਕਾਲ ਪੁਰਖ ਪਰਮਾਤਮਾ ਆਪ ਹੈ, ਤਾਂ ਆਪ ਹੀ ਸਾਰ ਕਰਦਾ ਹੈ, ਆਪ ਹੀ ਸਾਰਿਆਂ ਨੂੰ ਪਾਲ ਰਿਹਾ ਹੈ। ਸਾਡਾ ਜਿਹੜਾ ਭਰੋਸਾ, ਜਿਹੜਾ ਵਿਸ਼ਵਾਸ ਜਿਹੜਾ ਗੁਰੂ ਦੇ ਉੱਤੇ ਹੋਣਾ ਚਾਹੀਦਾ। ਜਦੋਂ ਸਾਡਾ ਭਰੋਸਾ ਬਚ ਗਿਆ, ਵਿਸ਼ਵਾਸ ਬਚ ਗਿਆ, ਧੰਨ ਸਾਹਿਬਜ਼ਾਦੇ, ਧੰਨ ਮਾਤਾ ਗੁਜਰ ਕੌਰ, ਧੰਨ ਕਲਗੀਆਂ ਵਾਲੇ ਪਾਤਸ਼ਾਹ ਆਪ ਆ ਕੇ ਆਪਣੇ ਬੱਚਿਆਂ ਦੀ ਸਹਾਇਤਾ ਕਰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਕੇ ਗੁਰੂ ਮੰਤਰ ਦਾ ਜਾਪ ਕਰਕੇ ਹਾਜ਼ਰੀ ਲਵਾਈਏ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੇਰੇ ਸਾਹਿਬ ਜੀ ਕਹਿੰਦੇ ਰੋਜ਼ਾਨਾ ਜਿਹੜਾ ਇਸ ਮੰਤਰ ਦਾ ਜਾਪ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜਿਹੜਾ ਮਨੁੱਖ ਸ਼ਰਧਾ ਭਾਵਨਾ ਦੇ ਨਾਲ ਗੁਰ ਮੰਤਰ ਦਾ ਜਾਪ ਕਰਦਾ ਹੈ ਨਾ, ਤੇ ਮੇਰੇ ਸਾਹਿਬ ਜੀ ਉਸ ਦੀ ਜੀਵਾ ਜਿਹੜੀ ਪਵਿੱਤਰ ਕਰ ਦਿੰਦੇ ਨੇ, ਉਸ ਦਾ ਮਨ ਜਿਹੜਾ ਪਵਿੱਤਰ ਕਰ ਦਿੰਦੇ ਨੇ, ਤੇ ਉਸ ਮਨੁੱਖ ਨੂੰ ਸ਼ਾਂਤ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਰਹੱਸ ਪੈਦਾ ਹੋ ਜਾਂਦਾ ਹੈ, ਖੁਸ਼ੀ ਖੇੜਾ ਪੈਦਾ ਹੋ ਜਾਂਦਾ ਹੈ। ਤਾਂ ਹੀ ਮੇਰੇ ਸਾਹਿਬ ਨੇ ਕਿਹਾ ਏ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਸਗਲੇ ਦੋਖ ਪਲਾਇਨ। ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਜਾਪ ਕਰਦਾ ਏ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਏ, ਤੇ ਉਹ ਅਕਾਲ ਪੁਰਖ ਪਰਮਾਤਮਾ ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਉਸ ਵੀਰ ਨੇ ਭਰੋਸਾ ਰੱਖਿਆ ਸੀ ਸਾਹਿਬਜ਼ਾਦਿਆਂ ਦੇ ਉੱਤੇ, ਜਿਹੜਾ ਕਹਿ ਰਿਹਾ ਸੀ ਕਿ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਕਹਿੰਦਾ ਪਾਤਸ਼ਾਹ ਜੀਓ ਤੁਸੀਂ ਨਾ ਰੁੱਸਿਆ ਜੇ, ਰਿਸ਼ਤੇ ਸਾਕ ਬੰਦੀ ਭਾਵੇਂ ਰੁੱਸ ਜਾਣ। ਫਿਰ ਅਕਾਲ ਪੁਰਖ ਪਰਮਾਤਮਾ ਦੀ ਐਸੀ ਕਿਰਪਾ ਹੋਈ, ਅੱਜ ਉਹਦੇ ਕੋਲ ਗੋਡੇ ਗੋਡੇ ਮੇਰੀ ਆ। ਤੇ ਰੋਜ਼ਾਨਾ ਜਿਹੜਾ ਫਤਿਹਗੜ੍ਹ ਸਾਹਿਬ ਜਿਹੜਾ ਰੋਜ਼ਾਨਾ ਇੱਕ ਨਵਾਂ ਟਰੱਕ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਜਾ ਕੇ ਚੜਾਉਂਦਾ ਹੈ। ਇਹ ਪਿਆਰ ਹੈ, ਇਹ ਭਾਵਨਾ ਹੈ, ਇਹ ਸ਼ਰਧਾ ਹੈ, ਇਹ ਭਰੋਸਾ ਹੈ। ਪਰ ਅੱਜ ਸਾਡਾ ਗੁਰੂ ਪ੍ਰਤੀ ਜਿਹੜਾ ਭਰੋਸਾ ਜਿਹੜਾ ਬੜਾ ਕੱਚਾ ਹੋ ਗਿਆ। ਅੱਜ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਅਰਦਾਸ ਕਰਾਉਂਦੇ ਆ, ਤੇ ਜੇ ਕਦੇ ਅਰਦਾਸ ਪੂਰੀ ਨਾ ਹੋਵੇ, ਫਿਰ ਅਸੀਂ ਇਹੋ ਜਿਹੀ ਕੋਈ ਮੜੀ ਮਸਾਣੀ ਨਹੀਂ ਛੱਡੀ ਜਿੱਥੇ ਅਸੀਂ ਨੱਕ ਨਾ ਰਗੜਿਆ ਹੋਵੇ।